ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel Math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਹੈ 1 ਮਈ 2024। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ 1 ਮਈ 2024 ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ MCQ। ਹਰ ਇੱਕ MCQ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ PDF ਲੈਣਾ ਚਾਹੁੰਦੇ ਨੇ, ਉਹ Telegram Channel ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ PDF ਵੀ ਲੈ ਸਕਦੇ ਨੇ। Telegram Channel ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਹਾਲ ਹੀ ਵਿੱਚ ਬਰੂ ਪ੍ਰਵਾਸੀ ਪਹਿਲੀ ਵਾਰ ਕਿਸ ਰਾਜ ਵਿੱਚ ਲੋਕ ਸਭਾ ਵੋਟਾਂ ਦੇ ਵਿੱਚ ਵੋਟ ਪਾਉਣਗੇ? ਹਾਂਜੀ, ਬਰੂ ਪ੍ਰਵਾਸੀ ਇਹ ਮਿਜ਼ੋਰਮ ਦੇ ਵਿੱਚ ਰਹਿੰਦੇ ਸੀ। 37,000 ਦੇ ਕਰੀਬ ਇਹਨਾਂ ਦੀ ਜਿਹੜੀ ਜਨਸੰਖਿਆ ਵਾ, ਗਿਣਤੀ ਹੈ ਇਹਨਾਂ ਦੀ 37,000, ਠੀਕ ਹੈ। ਤੇ ਮਿਜ਼ੋਰਮ ਵਿੱਚ ਜਾਤੀ ਸੰਘਰਸ਼ ਦੀ ਵਜ੍ਹਾ ਕਰਕੇ ਇਹ ਤ੍ਰਿਪੁਰਾ ਦੇ ਵਿੱਚ ਜਾ ਕੇ ਵਸ ਗਏ ਸੀ ਤੇ ਹੁਣ ਇਹ ਉੱਥੋਂ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਮਤਦਾਨ ਯਾਨੀ ਕਿ ਵੋਟਾਂ ਪਾਉਣਗੇ। ਤਾਂ ਆਪਸ਼ਨ ਇੱਥੇ ਰਾਈਟ ਆਨਸਰ ਹੈ ਜੀ ਬੀ, ਤ੍ਰਿਪੁਰਾ। ਬਰੂ ਪ੍ਰਵਾਸੀ ਹੈ ਜਿਹੜੇ, ਇਹ ਪਹਿਲੀ ਵਾਰ ਤ੍ਰਿਪੁਰਾ ਦੀਆਂ ਲੋਕ ਸਭਾ ਵੋਟਾਂ ਦੇ ਵਿੱਚ ਵੋਟ ਪਾਉਣਗੇ। ਤਾਂ ਆਪਸ਼ਨ ਬੀ ਇੱਥੇ ਰਾਈਟ ਆਨਸਰ ਹੈ, ਤ੍ਰਿਪੁਰਾ। ਤ੍ਰਿਪੁਰਾ ਦੀ ਗੱਲ ਹੋ ਰਹੀ ਹੈ ਤਾਂ ਦੇਖ ਸਕਦੇ ਹੋ ਤੁਸੀਂ ਮਿਜ਼ੋਰਮ ਦੇ ਨਾਲ ਬਿਲਕੁਲ ਤ੍ਰਿਪੁਰਾ, ਕਿਉਂਕਿ ਮੈਂ ਤੁਹਾਨੂੰ ਦੱਸਿਆ ਕਿ ਮਿਜ਼ੋਰਮ ਦੇ ਵਿੱਚੋਂ ਜਾ ਕੇ ਇਹ ਬਰੂ ਪ੍ਰਵਾਸੀ ਤ੍ਰਿਪੁਰਾ ਦੇ ਵਿੱਚ ਵਸੇ ਸੀਗੇ, ਜਿਹੜੇ ਹੁਣ ਲੋਕ ਸਭਾ ਵੋਟਾਂ ਦੇ ਵਿੱਚ ਹਿੱਸਾ ਲੈਣ ਜਾ ਰਹੇ ਆ। ਤੇ ਤ੍ਰਿਪੁਰਾ ਦੀ ਗੱਲ ਹੋ ਰਹੀ ਹੈ ਤਾਂ ਤ੍ਰਿਪੁਰਾ ਦੀ ਕੈਪੀਟਲ ਕੀ ਆ? ਅਗਰਤਲਾ। ਇੱਥੋਂ ਦੇ ਚੀਫ ਮਿਨਿਸਟਰ ਆ ਮਾਨਿਕ ਸ਼ਾਹ, ਗਵਰਨਰ ਆ ਸਤਿਆਦੇਵ ਨਾਰਾਇਣ ਆਰੀਆ। ਤ੍ਰਿਪੁਰਾ ਦੇ ਵਿੱਚ ਕਲਾਊਡਡ ਲਿਊਪਾਰਡ ਨੈਸ਼ਨਲ ਪਾਰਕ ਆ। ਤ੍ਰਿਪੁਰਾ ਰਾਜ ਭਾਰਤ ਦਾ ਸਭ ਤੋਂ ਜ਼ਿਆਦਾ ਭਾਗ ਆ ਜਿਹੜਾ ਇਹ, ਮਤਲਬ ਕਹਿ ਸਕਦੇ ਆ ਇਸ ਤਰ੍ਹਾਂ ਦਾ ਰਾਜ ਆ ਜਿਸ ਦੇ ਵਿੱਚ ਸਭ ਤੋਂ ਜ਼ਿਆਦਾ ਜੰਗਲ ਆ, ਠੀਕ ਹੈ। ਤ੍ਰਿਪੁਰਾ ਰਾਜ ਦਾ ਸਭ ਤੋਂ ਜ਼ਿਆਦਾ ਭਾਗ ਜੰਗਲਾਂ ਦੇ ਅਧੀਨ ਆ। ਕਰੰਟ ਅਫੇਅਰ ਦੀ ਗੱਲ ਕਰੀਏ ਤਾਂ ਅਗਰਤਲਾ ਵਿੱਚ ਦਿਵਿਆ ਕਲਾ ਮੇਲਾ 2024 ਦਾ ਉਦਘਾਟਨ ਕੀਤਾ ਗਿਆ। ਤ੍ਰਿਪੁਰਾ ਈ ਕੈਬਨਿਟ ਪ੍ਰਣਾਲੀ ਨੂੰ ਲਾਗੂ ਕਰਨ ਵਾਲਾ ਚੌਥਾ ਰਾਜ ਬਣਿਆ। ਤ੍ਰਿਪੁਰਾ ਸਰਕਾਰ ਨੇ ਔਰਤਾਂ ਲਈ ਗੁਲਾਬੀ ਪਖਾਨੇ ਬਣਾਉਣ ਦਾ ਐਲਾਨ ਕੀਤਾ। ਤ੍ਰਿਪੁਰਾ ਵਿੱਚ ਮਹਾਰਾਜ ਬੀਰ ਬਿਕਰਮ ਦੀ 115ਵੀਂ ਜਯੰਤੀ ਮਨਾਈ ਗਈ। ਤ੍ਰਿਪੁਰਾ ਵਿੱਚ ਇਤਿਹਾਸਿਕ ਖਰਚੀ ਪੂਜਾ ਸ਼ੁਰੂ ਹੋਈ। ਸੌਰਵ ਗਾਂਗੁਲੀ ਤ੍ਰਿਪੁਰਾ ਟੂਰਿਜ਼ਮ ਦੇ ਬ੍ਰਾਂਡ ਐਂਬੈਸਡਰ ਬਣੇ। ਤ੍ਰਿਪੁਰਾ ਦੇ ਮੁੱਖ ਮੰਤਰੀ ਨੇ ਸਵਦੇਸੀ ਮਸਾਲਾ ਬੰਡ ਪ੍ਰੋਗਰਾਮ ਦਾ ਉਦਘਾਟਨ ਕੀਤਾ। ਨੈਕਸਟ ਹੈ, ਹਾਲ ਹੀ ਵਿੱਚ ਮਿਸ ਯੂਨੀਵਰਸ ਬਿਊਨਸ ਆਇਰਸ ਦਾ ਖਿਤਾਬ ਕਿਸ ਨੇ ਜਿੱਤਿਆ? ਹਾਂਜੀ, ਮਿਸ ਯੂਨੀਵਰਸ ਬਿਊਨਸ ਆਇਰਸ ਦਾ ਖਿਤਾਬ ਆ ਜਿਹੜਾ ਇਹ ਜਿੱਤਿਆ ਅਲੈਜੈਂਡਰਾ ਮਾਰਿਸਾ ਰੋਡਰਿਗਜ਼ ਨੇ। Option number C is the right answer.
ਅਲੇਜ਼ੈਂਡਰਾ ਮਾਰਿਸਾ ਰੋਡਰਿਗਸ, ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਵੀ, 60 ਸਾਲ ਦੀ ਇਹਨਾਂ ਦੀ ਉਮਰ ਆ। ਨੈਕਸਟ ਹੈ, ਕਿਸ ਨੂੰ ਹਾਲ ਹੀ ਵਿੱਚ NTPC ਦਾ CVO, CVO ਯਾਨੀ ਕਿ ਚੀਫ ਵਿਜੀਲੈਂਸ ਆਫੀਸਰ ਚੁਣਿਆ ਗਿਆ? ਹਾਂਜੀ, NTPC ਦੇ ਚੀਫ ਵਿਜੀਲੈਂਸ ਆਫੀਸਰ ਬਣੇ ਆ ਰਸ਼ਮਿਤਾ ਝਾ। Option A is a right answer. ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ, ਤਾਂ ਤੁਹਾਡੇ ਐਗਜ਼ਾਮ ਦੇ ਪੁਆਇੰਟ ਆਫ View ਤੋਂ ਅਪਾਇੰਟਮੈਂਟਸ ਤੁਹਾਡੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਆ। ਤਾਂ ਰੀਸੈਂਟਲੀ ਜਿੰਨੀਆਂ ਵੀ ਅਪਾਇੰਟਮੈਂਟਸ ਹੋਈਆਂ ਨੇ, ਮੈਂ ਇੱਥੇ ਲਿਖ ਦਿੱਤੀਆਂ ਨੇ, ਤੁਸੀਂ ਇਹਨਾਂ ਨੂੰ ਰਿਵਾਈਜ਼ ਕਰ ਸਕਦੇ ਆ। ਨਰਸਿੰਘ ਜਾਦਵ ਨੂੰ WFI athlete panel ਦਾ ਚੇਅਰਮੈਨ ਚੁਣਿਆ ਗਿਆ। ਨੈਮਾ ਖਾਤੂਨ ਨੂੰ AMU ਦੀ ਪਹਿਲੀ ਮਹਿਲਾ ਵਾਈਸ ਚਾਂਸਲਰ ਚੁਣਿਆ ਗਿਆ। ਭਾਰਤ ਦੀ ਗੀਤਾ ਸੱਭਰਵਾਲ ਨੂੰ ਇੰਡੋਨੇਸ਼ੀਆ ਵਿੱਚ ਸੰਯੁਕਤ ਰਾਸ਼ਟਰ ਦੀ ਸਥਾਨਕ ਕੋਆਰਡੀਨੇਟਰ ਚੁਣਿਆ ਗਿਆ। ਰਾਜੀਵ ਗਾਬਾ ਨੂੰ LGBTQ+ ਭਾਈਚਾਰੇ ਦੇ ਕੇਂਦਰ ਸਰਕਾਰ ਦੀ ਕਮੇਟੀ ਦਾ ਮੁਖੀ ਚੁਣਿਆ ਗਿਆ। ਪ੍ਰਗਿਆ ਮਿਸ਼ਰਾ ਨੇ ਭਾਰਤ ਵਿੱਚ ਓਪਨ AI ਦੀ ਪਹਿਲੀ ਮਹਿਲਾ ਕਰਮਚਾਰੀ ਦਾ ਅਹੁਦਾ ਸੰਭਾਲਿਆ ਵਾ ਪ੍ਰਗਿਆ ਮਿਸ਼ਰਾ ਨੇ, ਠੀਕ ਹੈ। ਭਾਰਤ ਵਿੱਚ ਓਪਨ AI ਦੀ ਪਹਿਲੀ ਕਰਮਚਾਰੀ ਨਿਯੁਕਤ ਕੀਤੀ ਗਈ ਹੈ ਇਹ। ਹਾਂਜੀ, ਇਹ ਬਹੁਤ ਇੰਪੋਰਟੈਂਟ ਆ ਤੁਹਾਡੇ ਲਈ ਓਪਨ AI। ਜਿਹੜੇ ਸਟੂਡੈਂਟਸ ਨੇ ਪਟਵਾਰੀ ਦਾ ਪੇਪਰ ਦੇਣਾ ਵਾ, ਉਹਨਾਂ ਦੇ ਲਈ ਹਰੇਕ ਸਾਲ ਓਪਨ AI ਦੇ ਵਿੱਚੋਂ ਇੱਕ ਕੁਐਸਚਨ ਲਿਆ ਜਾਂਦਾ ਵਾ, ਠੀਕ ਹੈ। ਪ੍ਰਗਿਆ ਮਿਸ਼ਰਾ ਵਾ ਜਿਹੜੇ ਓਪਨ AI ਦੀ ਪਹਿਲੀ ਕਰਮਚਾਰੀ ਚੁਣੀ ਗਈ ਆ। ਤਾਂ ਸੌਰਵ ਗਰਗ ਅੰਕੜਾ ਅਤੇ ਪ੍ਰੋਗਰਾਮ ਲਾਗੂ ਕਰਨ ਮੰਤਰਾਲੇ ਦੇ ਵਧੀਕ ਸਕੱਤਰ ਬਣੇ। ਭਾਰਤ ਪੇ ਨੇ ਨਲਿਨ ਨੇਗੀ ਨੂੰ ਆਪਣਾ ਨਵਾਂ CEO ਚੁਣਿਆ। ਨੈਕਸਟ ਹੈ, ਭੂਮੀ ਸੰਸਾਧਨ ਵਿਭਾਗ ਵਿੱਚ ਹਾਲ ਹੀ ਵਿੱਚ ਕਿਸ ਨੂੰ ਡਾਇਰੈਕਟਰ ਨਿਯੁਕਤ ਕੀਤਾ ਗਿਆ ਹੈ? ਹਾਂਜੀ, ਭੂਮੀ ਸੰਸਾਧਨ ਵਿਭਾਗ ਦੇ ਵਿੱਚ ਡਾਇਰੈਕਟਰ ਚੁਣਿਆ ਗਿਆ ਵਾ, ਤਾਂ ਇਹ ਡਾਇਰੈਕਟਰ ਬਣੇ ਆ ਸਰਬਦਾਨੰਦ ਬਰਨਵਾਲ। ਸਰਬਦਾਨੰਦ ਬਰਨਵਾਲ, ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ, ਤੇ ਆਪਸ਼ਨ ਸੀ ਇੱਥੇ ਰਾਈਟ ਆਨਸਰ ਹੈ। ਨੈਕਸਟ ਹੈ, ਕਿਹੜਾ ਦੇਸ਼ ਹਾਲ ਹੀ ਵਿੱਚ ਵਾਹਨ ਆਯਾਤ ਪਾਬੰਦੀ ਹਟਾਏਗਾ? ਹਾਂਜੀ, ਸ਼੍ਰੀਲੰਕਾ ਨੇ 2022 ਦੇ ਵਿੱਚ ਵਾਹਨਾਂ ਤੇ ਪਾਬੰਦੀ ਲਗਾ ਦਿੱਤੀ ਸੀ, ਇਹਨਾਂ ਦੇ ਐਕਸਪੋਰਟ ਇੰਪੋਰਟ ਤੇ, ਠੀਕ ਹੈ, ਤੇ ਹੁਣ ਸ਼੍ਰੀਲੰਕਾ ਨੇ ਇਹ ਪਾਬੰਦੀ ਹਟਾ ਦਿੱਤੀ। ਆਪਸ਼ਨ ਬੀ ਇੱਥੇ ਰਾਈਟ ਆਨਸਰ ਹੈ। ਸ਼੍ਰੀਲੰਕਾ ਦੀ ਗੱਲ ਹੋ ਰਹੀ ਹੈ, ਤਾਂ ਦੇਖ ਸਕਦੇ ਹੋ ਤੁਸੀਂ ਭਾਰਤ ਦੇ ਮੈਪ ਦੇ ਵਿੱਚ ਭਾਰਤ ਦੇ ਨਾਲ ਸ਼੍ਰੀਲੰਕਾ। ਹਾਂਜੀ, ਸ਼੍ਰੀਲੰਕਾ ਦੀ ਕੈਪੀਟਲ ਕੀ ਹੈ? ਕੋਲੰਬੋ, ਇਹ ਕਮਰਸ਼ੀਅਲ ਕੈਪੀਟਲ ਆ ਅਤੇ ਸ਼੍ਰੀ ਜੈਵਰਧਨਪੁਰਮ ਕੋਟੇ ਐਡਮਿਨਿਸਟ੍ਰੇਟਿਵ ਕੈਪੀਟਲ ਆ। ਇੱਥੋਂ ਦੇ ਪ੍ਰਾਈਮ ਮਿਨਿਸਟਰ ਆ ਦਿਨੇਸ਼ ਗੁਣਵਰਧਨ ਤੇ ਪ੍ਰੈਜ਼ੀਡੈਂਟ ਆ ਰਨਿਲ ਵਿਕਰਮਸਿੰਘੇ। ਕਰੰਸੀ ਆ ਸ਼੍ਰੀਲੰਕੀਅਨ ਰੁਪਈਆ। ਸ਼੍ਰੀਲੰਕਾ ਵਿੱਚ ਭਾਰਤੀ ਰਿਹਾਇਸ਼ ਪ੍ਰੋਜੈਕਟ ਦੇ ਤਹਿਤ 1300 ਘਰਾਂ ਦੇ ਨਿਰਮਾਣ ਦੀ ਰਸਮੀ ਸ਼ੁਰੂਆਤ ਹੋਈ।
ਪਥੂਮ ਨਿਸੰਕਾ ODI ਵਿੱਚ ਦੋਹਰਾ ਸੈਂਕੜਾ ਬਣਾਉਣ ਵਾਲੇ ਪਹਿਲੇ ਸ਼੍ਰੀਲੰਕਾ ਕ੍ਰਿਕਟਰ ਬਣੇ। ਮੌਰੀਸ਼ਸ ਨੇ UPI ਸੇਵਾ ਨੂੰ ਵਰਚੁਅਲ ਰੂਪ ਵਿੱਚ ਸ਼ੁਰੂ ਕੀਤਾ, ਸ਼੍ਰੀਲੰਕਾ ਤੇ ਮੌਰੀਸ਼ਸ ਨੇ ਕੀਤਾ ਵਾ, ਠੀਕ ਹੈ। ਭਾਰਤ ਸ਼੍ਰੀਲੰਕਾ ਲਈ ਸੈਰ ਸਪਾਟਾ ਸਰੋਤ ਵਜੋਂ ਟੌਪ ਤੇ ਰਿਹਾ। ਸ਼੍ਰੀਲੰਕਾ ਵਿੱਚ ਨਵੇਂ ਭਾਰਤੀ ਹਾਈ ਕਮਿਸ਼ਨਰ ਸੰਤੋਖ ਝਾ ਨੇ ਆਪਣਾ ਅਹੁਦਾ ਸੰਭਾਲਿਆ। ਨੈਕਸਟ ਹੈ, ਹਾਲ ਹੀ ਵਿੱਚ ਪੰਡਿਤ ਲੱਛੂ ਮਹਾਰਾਜ ਅਵਾਰਡ ਕਿਸ ਨੂੰ ਮਿਲਿਆ ਹੈ? ਹਾਂਜੀ, ਪੰਡਿਤ ਲੱਛੂ ਮਹਾਰਾਜ ਅਵਾਰਡ ਇਹ ਮਿਲਿਆ ਵਾ ਹੇਮਾ ਮਾਲਿਨੀ ਨੂੰ। Option A is the right answer. ਮਿਲਿਆ ਨਹੀਂਗਾ, ਮਿਲਣ ਜਾ ਰਿਹਾ ਵਾ। ਕਦੋਂ ਮਿਲਣਾ ਵਾ? 31 ਅਗਸਤ 2024 ਨੂੰ ਮਿਲਣਾ, ਉੱਤਰ ਪ੍ਰਦੇਸ਼ ਦੀ ਕੈਪੀਟਲ ਲਖਨਊ ਦੇ ਵਿੱਚ। ਇਸ ਅਵਾਰਡ ਦੇ ਲਈ 10 ਲੋਕਾਂ ਨੂੰ ਚੁਣਿਆ ਗਿਆ ਵਾ, ਜਿਨ੍ਹਾਂ ਦੇ ਵਿੱਚੋਂ ਇੱਕ ਹੇਮਾ ਮਾਲਿਨੀ, ਠੀਕ ਹੈ। ਨੈਕਸਟ ਹੈ, ਕਿਸ IIT ਨੇ ਹਾਲ ਹੀ ਵਿੱਚ innovative 3D printed dummy ballot unit ਦਾ ਉਦਘਾਟਨ ਕੀਤਾ? ਹਾਂਜੀ, Innovative 3D printed dummy ballot unit, ਇਸ ਦਾ ਉਦਘਾਟਨ IIT Guwahati ਨੇ ਕੀਤਾ। Very very important, 3D printed dummy ballot unit, IIT Guwahati ਨੇ ਇਸ ਦਾ ਉਦਘਾਟਨ ਕੀਤਾ। ਨੈਕਸਟ ਹੈ, ਕਿਸ ਦੇਸ਼ ਨੇ ਹਾਲ ਹੀ ਵਿੱਚ ਦੁਨੀਆ ਦੀ ਸਭ ਤੋਂ ਵੱਡਾ ਹਵਾਈ ਅੱਡਾ ਬਣਾਉਣ ਦਾ ਐਲਾਨ ਕੀਤਾ? ਹਾਂਜੀ, ਦੁਨੀਆ ਦਾ ਸਭ ਤੋਂ ਵੱਡਾ ਹਵਾਈ ਅੱਡਾ ਬਣਾਉਣ ਦਾ ਐਲਾਨ ਕੀਤਾ UAE ਨੇ। ਆਪਸ਼ਨ ਬੀ ਇੱਥੇ ਰਾਈਟ ਆਨਸਰ ਹੈ। UAE ਨੇ ਕੀਤਾ। ਇਸ ਦੀ ਕੈਪੀਟਲ ਅਬੂ ਧਾਬੀ, ਕਰੰਸੀ ਆ UAE ਦਿਰਹਮ। ਤੇ ਦੁਬਈ ਦੁਨੀਆ ਦੀ ਪਹਿਲੀ ਏਅਰ ਟੈਕਸੀ ਸੇਵਾ ਸ਼ੁਰੂ ਕਰੇਗਾ। UAE ਨੇ ਆਨੰਦ ਕੁਮਾਰ ਨੂੰ ਗੋਲਡਨ ਵੀਜ਼ਾ ਦਿੱਤਾ। ਭਾਰਤ ਸਰਕਾਰ UAE ਵਿੱਚ ਭਾਰਤ ਪਾਰਕ ਬਣਾਉਣ ਦੀ ਯੋਜਨਾ ਬਣਾ ਰਿਹਾ। ਰਾਜਸਥਾਨ ਵਿੱਚ ਭਾਰਤ ਅਤੇ UAE ਵਿਚਕਾਰ ਰੇਗਿਸਤਾਨ ਚੱਕਰਬਾਤ 2024 ਫੌਜੀ ਅਭਿਆਸ ਥਾਰ ਵਿੱਚ ਆਯੋਜਿਤ ਕੀਤਾ ਗਿਆ, ਠੀਕ ਹੈ। ਬਹੁਤ ਇੰਪੋਰਟੈਂਟ ਆ। ਕਿਹਦੇ ਵਿੱਚ ਹੋਇਆ? ਭਾਰਤ ਅਤੇ UAE ਵਿਚਕਾਰ, ਠੀਕ ਹੈ। ਕਿੱਥੇ ਹੋਇਆ? ਰਾਜਸਥਾਨ ਦੇ ਵਿੱਚ ਹੋਇਆ। ਪ੍ਰਧਾਨ ਮੰਤਰੀ ਮੋਦੀ ਅਬੂ ਧਾਬੀ ਵਿੱਚ BAPS Hindu ਮੰਦਿਰ ਦਾ ਉਦਘਾਟਨ ਕਰਨਗੇ। UAE ਵਿੱਚ ਵਿਸ਼ਵ ਦੇ ਸਭ ਤੋਂ ਵੱਡੇ single site solar power plant ਦਾ ਉਦਘਾਟਨ ਕੀਤਾ ਗਿਆ। ਨੈਕਸਟ ਹੈ, ਇੰਡੀਆ ਟੂਡੇ ਦੇ ਕਿਸ AI anchor ਨੇ ਹਾਲ ਹੀ ਵਿੱਚ ਗਲੋਬਲ ਮੀਡੀਆ ਅਵਾਰਡ ਜਿੱਤਿਆ? ਹਾਂਜੀ, ਇੰਡੀਆ ਟੂਡੇ, ਇਸ ਦੀ ਪਹਿਲੀ ਮਹਿਲਾ AI anchor ਸੀ ਸਨਾ, ਤੇ ਇਹਨਾਂ ਨੇ ਗਲੋਬਲ ਮੀਡੀਆ ਅਵਾਰਡ ਜਿੱਤਿਆ। Option C is the right answer. ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਸਨਾ, ਠੀਕ ਹੈ। ਨੈਕਸਟ ਹੈ, ਹਾਲ ਹੀ ਵਿੱਚ ਕਿਸ ਦੀ ਲਿਖੀ ਪੁਸਤਕ ਦਾ ਵਿਨਰਸ ਮਾਈਂਡਸੈਟ ਰਿਲੀਜ਼ ਹੋਈ? ਦਾ ਵਿਨਰਸ ਮਾਈਂਡਸੈਟ, ਇਹ ਪੁਸਤਕ ਆ ਸੈਨ ਵਾਟਸਨ ਦੀ। Option C is the right answer, Sam Watts, ਠੀਕ ਹੈ। ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਵੀ। ਤੇ ਇਹਨਾਂ ਦੀ ਇਹ ਪੁਸਤਕ ਆ ਦਾ ਵਿਨਰਸ ਮਾਈਂਡਸੈਟ, ਠੀਕ ਹੈ। ਇਹ ਰੀਸੈਂਟਲੀ ਰਿਲੀਜ਼ ਹੋਈ ਹੈ। ਨੈਕਸਟ ਹੈ, ਹਾਲ ਹੀ ਵਿੱਚ ਇਸਹਾਕ ਡਾਰ ਕਿਸ ਦੇਸ਼ ਦੇ ਨਵੇਂ ਉਪ ਪ੍ਰਧਾਨ ਮੰਤਰੀ ਬਣੇ, ਯਾਨੀ ਕਿ ਡਿਪਟੀ ਪ੍ਰਾਈਮ ਮਿਨਿਸਟਰ ਬਣੇ ਆ ਇਸਹਾਕ ਡਾਰ? ਇੱਕ ਦੇਖੋ, ਪਾਕਿਸਤਾਨ ਦੇ ਹੁਣ ਤੱਕ ਜਿਹੜੇ ਹੁਣ ਐਟ ਪ੍ਰੈਜ਼ੈਂਟ ਪ੍ਰਾਈਮ ਮਿਨਿਸਟਰ ਉਹ ਹੈਗੇ ਆ ਸ਼ਹਿਬਾਜ਼ ਸ਼ਰੀਫ, ਤੇ ਉਹ ਸਾਊਦੀ ਅਰਬ ਦੇ ਦੌਰੇ ਤੇ ਗਏ ਆ, ਉੱਥੇ ਉਹਦੀ ਯਾਤਰਾ ਤੇ ਗਏ ਆ, ਤੇ ਉੱਥੇ ਜਾਣ ਤੋਂ ਪਹਿਲਾਂ ਇਹਨਾਂ ਨੇ ਡਿਪਟੀ ਕਹਿ ਸਕਦੇ ਆ, ਡਿਪਟੀ ਪ੍ਰਾਈਮ ਮਿਨਿਸਟਰ ਬਣਾਏ ਆ, ਜਿਹੜੇ ਕਿ ਪਾਕਿਸਤਾਨ ਦੇ ਵਰਤਮਾਨ ਸਮੇਂ ਵਿਦੇਸ਼ ਮੰਤਰੀ ਆ ਇਸਹਾਕ ਡਾਰ, ਤੇ ਇਹ ਹੁਣ ਉੱਥੋਂ ਦੇ ਉਪ ਪ੍ਰਧਾਨ ਮੰਤਰੀ ਬਣੇ ਆ, ਯਾਨੀ ਕਿ ਉਹਨਾਂ ਦੀ ਜਗ੍ਹਾ ਕੰਮ ਕਰਨਗੇ ਐਜ਼ ਅ ਪ੍ਰਧਾਨ ਮੰਤਰੀ। ਠੀਕ ਹੈ, ਪਾਕਿਸਤਾਨ ਦੇ ਬਣੇ ਆ, ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਵੀ ਇਸਹਾਕ ਡਾਰ। ਹੁਣ ਪਾਕਿਸਤਾਨ ਦੀ ਗੱਲ ਆ ਤਾਂ ਪਾਕਿਸਤਾਨ ਦੀ ਕੈਪੀਟਲ ਕੀ ਆ? ਇਸਲਾਮਾਬਾਦ। ਕਰੰਸੀ ਆ ਪਾਕਿਸਤਾਨੀ ਰੁਪਈਆ। ਪ੍ਰੈਜ਼ੀਡੈਂਟ ਆ ਆਸਿਫ ਅਲੀ, ਪ੍ਰਾਈਮ ਮਿਨਿਸਟਰ ਸ਼ਾਹਬਾਜ਼ ਸ਼ਰੀਫ। ਇੰਡੀਆ ਤੇ ਪਾਕਿਸਤਾਨ ਨੂੰ ਡਿਵਾਈਡ ਕਰਨ ਵਾਲੀ ਲਾਈਨ ਨੂੰ ਰੈਡ ਕਲੀਫ ਲਾਈਨ ਬੋਲਦੇ ਆ। ਭਾਰਤ ਅਤੇ ਪਾਕਿਸਤਾਨ ਨੇ ਆਪਣੇ ਪਰਮਾਣੂ ਸਥਾਪਨਾਵਾਂ ਦੀ ਸੂਚੀ ਦਾ ਆਦਾਨ ਪ੍ਰਦਾਨ ਕੀਤਾ। ਪਾਕਿਸਤਾਨ ਨੇ ਉੱਨਤ ਰਾਕੇਟ ਸਿਸਟਮ ਫਤਿਹ 2 ਦਾ ਸਫਲ ਪ੍ਰੀਖਣ ਕੀਤਾ। ਪਾਕਿਸਤਾਨ ਨੇ ਅਧਿਕਾਰਤ ਤੌਰ ਤੇ ਬ੍ਰਿਕਸ ਮੈਂਬਰਸ਼ਿਪ ਲਈ ਅਰਜ਼ੀ ਦਿੱਤੀ। ਪਾਕਿਸਤਾਨ ਸਟਾਰਟਅਪ ਸੀ ਗਾਰਡ ਨੇ ਚੋਟੀ ਦੇ ਜਲਵਾਯੂ ਨਵੀਨਤਾ ਮੁਕਾਬਲੇ ਜਿੱਤੇ। ਨੈਕਸਟ ਹੈ, ਤਾਜ਼ਾ ਰਿਪੋਰਟ ਦੇ ਅਨੁਸਾਰ ਭਾਰਤ ਦਾ ਈ-ਕਮਰਸ ਬਾਜ਼ਾਰ ਦੁਨੀਆ ਦਾ ਤੀਜਾ ਸਭ ਤੋਂ ਵੱਡਾ ਬਾਜ਼ਾਰ ਕਦੋਂ ਬਣੇਗਾ? ਹਾਂਜੀ, ਈ-ਕਮਰਸ ਬਾਜ਼ਾਰ ਦੁਨੀਆ ਦਾ ਸਭ ਤੋਂ ਵੱਡਾ ਤੀਜਾ ਬਾਜ਼ਾਰ ਭਾਰਤ ਬਣੇਗਾ 2030 ਤੱਕ। Option B is the right answer. ਤੇ ਰਿਪੋਰਟ ਕੱਢੀ ਆ ਇਨਵੈਸਟ ਇੰਡੀਆ ਨੇ। ਠੀਕ ਹੈ, ਨੈਕਸਟ ਹੈ, ਭਾਰਤ ਨੇ ਹਾਲ ਹੀ ਵਿੱਚ ਤੀਰਅੰਦਾਜ਼ੀ ਵਿਸ਼ਵ ਕੱਪ ਵਿੱਚ ਪੁਰਸ਼ਾਂ ਦੇ ਰਿਕਰਵ ਇਵੈਂਟ ਵਿੱਚ ਕਿਹੜਾ ਮੈਡਲ ਜਿੱਤਿਆ? ਹਾਂਜੀ, ਰਿਕਰਵ ਇਵੈਂਟ ਦੇ ਵਿੱਚ, ਪੁਰਸ਼ਾਂ ਦੇ ਰਿਕਰਵ ਇਵੈਂਟ ਦੇ ਵਿੱਚ ਤੀਰਅੰਦਾਜ਼ੀ ਵਿਸ਼ਵ ਕੱਪ ਜਿਹੜੀ ਕਿ ਚਾਈਨਾ ਦੇ ਸੰਘਾਈ ਦੇ ਵਿੱਚ ਹੋਈ ਆ। ਇਹਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੀ ਹਾਂ, ਭਾਰਤ ਨੇ ਹੁਣ ਤੱਕ 3 ਸੋਨੇ ਦੇ ਮੈਡਲ ਜਿੱਤ ਲਏ ਸੀ ਤੇ ਹੁਣ ਪੁਰਸ਼ਾਂ ਦੇ ਇਵੈਂਟਸ ਦੇ ਵਿੱਚ ਤੇ ਸੋਨੇ ਦਾ ਇੱਕ ਹੋਰ ਮੈਡਲ ਜਿੱਤਿਆ। ਆਪਸ਼ਨ ਸੀ ਇੱਥੇ ਰਾਈਟ ਆਨਸਰ ਹੈ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, thanks for watching.